ਪਹਿਲਾਂ 2020 ਦੇ ਵਿੱਚ ਇੱਕ ਕਨਾਲ ਲਾਇਆ ਸੀ ਜੀ।
ਅੱਛਾ।
ਛਿੱਟੇ ਮਾਰ ਕੇ, ਬਾਕੀ ਡੀਐਸ ਕਰੀ ਦੀ ਮਸ਼ੀਨ ਨਾਲ ਜੀ। ਸਮਾਨ ਵਿੱਚ ਪਾਣਾ ਜੀ, 50 ਕਿਲੋ ਸਮਾਨ ਪਾਣਾ ਜੀ, ਮੰਨ ਕੇ ਚੱਲੋ ਥੋੜ੍ਹਾ ਜਿਹਾ ਪਟਾਸ, ਥੋੜ੍ਹਾ ਜਿਹਾ ਸੁਪਰ, ਥੋੜ੍ਹਾ ਜਿਹਾ ਡੀਏਪੀ। ਕਾਣੀ ਰੋਗ ਉਹਦਾ ਕੋਈ ਇਲਾਜ ਬਹੁਤ ਔਖਾ ਹੈ ਕਰਨਾ। ਇਹਦੇ ਨਾਲ ਝੰਡਾ ਰੋਗ ਆਂਦੀ ਨਾ ਜੀ, ਖੇਤ ਝੰਡਾ ਮੁਕਤ ਹੋ ਜਾਂਦੇ ਜੀ। ਪਹਿਲਾਂ ਤਾਂ ਮੈਂ ਤੇ ਜੀ ਮੈਨੂੰ ਮਜ਼ਾਕ ਕਰਦੇ ਲੋਕ ਜੀ, ਉਹਦੇ ਬਾਅਦ ਮੇਰੇ ਤਾਇਆ ਚਾਚੇ ਹੋ ਗਏ ਜੀ। ਇਸ ਵਾਰ ਮਤਲਬ 200 ਕਿੱਲੋ ਪਲੱਸ ਹੋ ਗਈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel. ਸੋ ਦੋਸਤੋ, ਅਸੀਂ ਅੱਜ ਖੜੇ ਹਾਂ ਜ਼ਿਲ੍ਹਾ ਸੰਗਰੂਰ ਦੇ ਢੰਡਿਆਲ ਪਿੰਡ ਦੇ ਵਿੱਚ, ਜਿੱਥੇ ਇੱਕ ਨੌਜਵਾਨ ਕਿਸਾਨ ਨੇ ਜੋ ਕਿ ਬੜੀ ਹੀ ਅਗਾਂਹ ਵਧੂ ਜਿਹੜੀ ਹੈ ਉੱਚੀ ਸੋਚ ਰੱਖਦੇ ਨੇ, ਜਿਹੜੇ ਕਿ ਝੋਨਾ ਲਾਉਂਦੇ ਨੇ ਤੇ ਲਾਉਂਦੇ ਵੱਖਰੀ ਤਕਨੀਕ ਨਾਲ ਨੇ। ਕੋਈ ਮੇਰੇ ਖਿਆਲ ਵੀ ਕੱਦੂ ਕਰਕੇ ਜਾਂ ਆਪਾਂ ਇਦਾਂ ਹੀ ਬੀਜ ਦਿੰਦੇ ਹਾਂ, ਪਰ ਇਹ ਭਰਾ ਜਿਹੜੇ ਨੇ ਇਹ ਝੋਨੇ ਨੂੰ ਛਿੱਟਾ ਦੇ ਕੇ ਬੀਜਦੇ ਆ, ਜਿਵੇਂ ਆਪਾਂ ਬਰਸੀਮ ਵਗੈਰਾ ਬੀਜਦੇ ਆ। ਤੇ ਸਾਡੇ ਨਾਲ ਨੇ ਬਾਈ ਕਾਲਾ ਸੇਖੋਂ ਜੀ, ਆਪਾਂ ਜਾਣਦੇ ਹਾਂ ਬਾਈ ਤੋਂ, ਲੈਂਦੇ ਹਾਂ ਬਾਈ ਤੋਂ ਸਾਰੀ ਜਾਣਕਾਰੀ। ਹਾਂਜੀ ਬਾਈ ਜੀ, ਕੀ ਹਾਲ ਹੈ ਜੀ?
ਠੀਕ ਹੈ ਬਾਈ ਜੀ, ਹੋਰ ਕੀ ਹਾਲ ਹੈ ਜੀ?
ਠੀਕ ਹੈ ਜੀ, ਵਧੀਆ, ਚੜ੍ਹਦੀ ਕਲਾ।
ਧੰਨਵਾਦ ਵੀਰੇ ਤੁਹਾਡਾ। ਤੁਸੀਂ ਮਤਲਬ ਪਹਿਲੀ ਵਾਰ ਆਏ ਮੇਰੇ ਪਿੰਡ ਨਾ, ਆਪਣੀ ਪਹਿਲਾਂ ਗੱਲ ਇੱਕ ਦੋ ਗੱਲ ਹੀ ਹੋਈ ਸੀ।
ਹਾਂਜੀ ਹਾਂ, ਹਾਂ ਗੱਲ ਆਪਣੀ ਇੱਕ ਦੋ ਵਾਰੀ ਹੋਈ ਹੈ ਜੀ।
ਹਾਂ ਜੀ ਹਾਂ, welcome ਮਤਲਬ ਤੁਹਾਡਾ ਜੀ।
ਜੀ ਧੰਨਵਾਦ, ਧੰਨਵਾਦ ਬਾਈ।
ਠੀਕ ਹੈ ਜੀ।
ਅੱਛਾ, ਇੱਕ ਬਾਈ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਝੋਨਾ ਲਾਉਂਦੇ ਨੂੰ?
ਹਾਂ ਜੀ ਹਾਂ, ਹਾਂ ਜੀ ਹਾਂ, ਇਹ ਦੱਸਣ ਲੱਗਿਆ ਮੈਂ।
ਹਾਂਜੀ।
ਪਹਿਲਾਂ 2020 ਦੇ ਵਿੱਚ ਇੱਕ ਕਨਾਲ ਲਾਇਆ ਸੀ ਜੀ, ਛਿੱਟੇ ਮਾਰ ਕੇ, ਬਾਕੀ ਡੀਐਸ ਕਰੀ ਦੀ ਮਸ਼ੀਨ ਨਾਲ ਜੀ।
ਅੱਛਾ। ਹੂੰ।
ਉਹ ਝਾੜ ਵੱਧ ਰਿਹਾ ਜੀ। ਫਿਰ 21 ਦੇ ਵਿੱਚ ਇੱਕ ਕਿੱਲਾ ਆਪਣਾ ਅੱਧਾ ਕਿੱਲਾ 2021 ਦੇ ਵਿੱਚ ਉਹ ਝਾੜ ਵੱਧ ਰਿਹਾ, ਬਾਕੀ ਡੀਐਸਆਰ ਤਾਂ ਘੱਟ ਰਿਹਾ ਜੀ।
ਅੱਛਾ। ਹੂੰ। ਹੂੰ। ਅੱਛਾ।
ਫਿਰ 22 ਦੇ ਵਿੱਚ ਤਾਂ ਫਿਰ ਸਾਰਾ ਖੇਤ ਵਾਂਗੂ ਬੀਜਤਾ ਜੀ ਆਪਾਂ ਨੇ ਜੀ।
ਅੱਛਾ।
ਤੇ ਬਾਕੀ ਮੇਰੇ ਤਾਏ ਜੀ ਹੋਰ ਵਗੈਰਾ ਬਿਜਾਈ ਦਿੱਤੀ ਜੀ।
ਹੂੰ।
ਤੇ ਇਹਦੇ ਵਿੱਚ ਆਪਣੇ ਜਿਹੜੇ ਚਾਰ ਘਰ ਨੇ ਸਾਡੇ ਜੀ, 40 ਕਿੱਲੇ ਤੋਂ ਪਲੱਸ ਦੀ ਅਸੀਂ ਬੀਜ ਲਈ ਸੀ ਜੀ।
ਹੂੰ। ਅੱਛਾ, ਉਹ ਵੀ ਇੱਦਾਂ ਬੀਜਦੇ ਆ ਹੁਣ?
ਹਾਂ, ਇੱਦਾਂ ਬੀਜੀ ਸੀ ਛਿੱਟਾ ਮਾਰ ਕੇ ਜੀ।
ਅੱਛਾ।
ਉਹਨਾਂ ਦੇ ਐਤਕੀ ਤਾਂ ਮੇਰੇ ਤੋਂ ਅੱਗਾ ਨਿਕਲ ਗਏ, ਸਾਰਿਆਂ ਨੇ ਵਿਹਲੇ ਹੋ ਗਏ, ਇਕੱਲਾ ਮੈਂ ਰਹਿ ਗਿਆ ਬਸ ਜੀ। ਮੈਂ ਅੱਜ ਬੀਜ ਰਿਹਾ, ਚੱਲ ਰਿਹਾ ਟਰੈਕਟਰ ਆਪਣਾ, ਅਤੇ ਬਾਕੀ ਉਹ ਸਾਰੇ ਬੀਜ ਗਏ, ਉਹ ਜੰਮ ਵੀ ਉਹਨਾਂ ਦੀ ਸਾਰੀ ਜੀ।
ਅੱਛਾ ਜੀ। ਹਾਂ ਜੀ। ਹੂੰ। ਤੇ ਕਿਵੇਂ ਬੀਜਦੇ ਹੋ ਜੀ ਪਹਿਲਾਂ, ਕਿਵੇਂ ਵਾਹ ਕੇ, ਉਹ ਦੱਸੋ ਜੀ।
ਹਾਂਜੀ ਹਾਂਜੀ। ਹਾਂ ਜੀ ਹਾਂ, ਉਹ ਦੱਸਣ ਲੱਗਿਆ ਜੀ। ਪਹਿਲਾਂ ਆਪਾਂ ਜਿਵੇਂ ਲੇਜ਼ਰ ਲਵਾ ਲੈਂਦੇ ਜੀ, ਕੰਪਿਊਟਰ ਰਹਾ, ਉਹ ਲਵਾ ਕੇ ਉਹ ਤੋਂ ਬਾਅਦ ਊਂ ਤਾਂ ਉਂਝ ਵੀ ਜੰਮ ਜਾਂਦੀ ਹੈ, ਪਰ ਇੱਕ ਵਾਰੀ ਨਾ ਵਾਹਣਾ ਜ਼ਰੂਰੀ ਆਪਾਂ ਨੂੰ ਹਲਾਂ ਨਾਲ, ਕਿਉਂਕਿ ਨਾ ਜਿਹੜੇ ਲੇਜ਼ਰ ਹੁੰਦਾ ਪ੍ਰੈਸ ਕਰਨਾ ਬਾਣ ਨੂੰ, ਜੰਮ ਤਾਂ ਵਧੀਆ ਹੁੰਦੀ ਹੈ ਪਰ ਤੁਰਦੀ ਨਹੀਂ ਜੀਰੀ ਜੀ।
ਹਾਂਜੀ। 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 ਜੀ।
ਅਤੇ ਉਸ ਕਰਕੇ ਨਾ ਇੱਕ ਵਾਰੀ ਵਾਹ ਕੇ ਸੁਹਾਗਾ ਮਾਰ ਲਿਆ ਆਪਾਂ ਨੇ ਜੀ।
ਹੂੰ।
ਸੁਹਾਗਾ ਮਾਰ ਕੇ ਆ ਆਪਣਾ ਜਾਓ ਟਰੈਕਟਰ ਚਲਾਇਆ ਮੁੰਡਾ ਜੀ, ਇਹਨਾਂ ਨੇ ਦਿਹਾੜੀ ਮੁਲਾਜ਼ਮ ਕਹਿੰਦੇ ਆਪਾਂ ਵੀ, ਛਿੱਟਾ ਮਾਰਤਾ ਉਹਨਾਂ ਨੇ ਜੀ।
ਹੂੰ। ਹਾਂਜੀ ਹਾਂਜੀ। ਜੀ।
ਛਿੱਟਾ ਮਾਰਨ ਦਾ ਪ੍ਰੋਸੈਸ ਐਵੇਂ ਜੀ, ਆਪਾਂ ਜੋ ਸਮਾਨ ਵਿੱਚ ਪਾਉਣਾ ਜੀ, 50 ਕਿਲੋ ਸਮਾਨ ਪਾਉਣਾ ਜੀ, ਮੰਨ ਕੇ ਚੱਲੋ ਥੋੜ੍ਹਾ ਜਿਹਾ ਪਟਾਸ, ਥੋੜ੍ਹਾ ਜਿਹਾ ਸੁਪਰ, ਥੋੜ੍ਹਾ ਜਿਹਾ ਡੀਏਪੀ, ਅਤੇ ਨਾਲ ਆਪਣੀ
ਹੂੰ। ਹੂੰ। ਹੂੰ।
ਇਹ ਹੋ ਗਈ ਜੀਰੀ ਹੋ ਗਈ ਜੀ ਕਿੱਲੇ ਦੀ।
ਕਿੰਨਾ ਕਿੰਨਾ ਪਾਉਂਦੇ ਹੋ ਜੀ?
ਹਾਂ ਜੀ ਹਾਂ, 12 ਕਿਲੋ ਜੀਰੀ ਹੋ ਗਈ, 40 ਕਿਲੋ ਸਮਾਨ ਹੋ ਗਿਆ ਜੀ, 52 ਕਿਲੋ ਹੋ ਗਏ ਜੀ।
ਹੂੰ। ਹੂੰ। ਹਾਂਜੀ।
52 ਕਿਲੋ ਦੇ ਆਪਾਂ ਚਾਰ ਢੇਰੇ ਬਣਾ ਲਏ ਜੀ, ਚਾਰ ਹਿੱਸੇ ਬਣਾ ਲਏ ਮੰਨ ਕੇ ਚੱਲੋ ਵੀ ਚਾਰ ਵਾਰ ਛਿੱਟਾ ਮਾਰਤਾ ਜੀ।
ਹੂੰ। ਅੱਛਾ।
ਦੋ ਵਾਰੀ ਐਵੇਂ, ਦੋ ਵਾਰੀ ਐਵੇਂ ਜੀ।
ਅੱਛਾ।
ਛਿੱਟਾ ਮਾਰ ਕੇ ਉਹ ਤੋਂ ਬਾਅਦ ਹੈਰੋਂ ਫੇਰਦੀ ਆਪਾਂ ਨੇ ਜੀ।
ਹੂੰ।
ਹੈਰੋਂ ਇਕੱਠੀ ਕਰਕੇ ਬਿਲਕੁਲ ਜੀ, ਹੈਰੋਂ ਖੋਲ੍ਹਣੀ ਇੱਕ ਵੀ ਗਈ ਜੀ।
ਹੂੰ। ਅੱਛਾ।
ਇਕੱਠੀ ਕਰਕੇ ਹੈਰੋਂ ਫੇਰ ਕੇ ਜੀ, ਉਹ ਤੋਂ ਬਾਅਦ ਆਪਾਂ ਨੇ ਸੁਹਾਗਾ ਫੇਰਤਾ ਜੀ।
ਚਾਰ ਵਾਰੀ ਕਿਵੇਂ ਕਿਹਾ ਤੁਸੀਂ?
ਚਾਰ ਵਾਰ ਛਿੱਟਾ ਮਾਰਨਾ ਆਪਾਂ ਨੇ ਜੀ।
ਅੱਛਾ ਜੀ।
ਬੀਜ ਦਾ ਜੀ। ਉਹ ਬੀਜ ਦੇ ਪਰ ਵਿੱਚ ਸਾਰਾ ਸਮਾਨ ਰਲਾ ਲਿਆ ਜੀ।
ਅੱਛਾ। ਠੀਕ ਹੈ।
ਦੋ ਵਾਰੀ ਐਵੇਂ, ਦੋ ਵਾਰੀ ਐਵੇਂ ਜੀ।
ਠੀਕ ਹੈ।
ਕਿਉਂਕਿ ਚਾਰ ਵਾਰੀ ਪ੍ਰੋਪਰ ਸਹੀ ਛਿੱਟਾ ਦਿੰਦੇ ਜੀ।
ਠੀਕ ਹੈ, ਠੀਕ ਹੈ।
ਜੇ ਆਪਾਂ ਇੱਕ ਵਾਰ ਛਿੱਟਾ ਮਾਰੀਏ, ਫਾਂਤਾ ਰਹਿ ਜਾਂਦੀ ਆਪਣੇ ਜੀ।
ਹੂੰ।
ਤੇ ਤਾਰ ਵਾਰੀ ਨਾਲ ਬਿਲਕੁਲ ਸਹੀ ਰਹਿੰਦੇ ਫਿਰ ਜੀ।
ਪਾਣੀ ਦਾ ਕਿੰਨਾ ਕੁ ਫਰਕ ਪੈਂਦਾ ਦੂਜੇ ਕੱਦੂ ਨਾਲੋਂ?
ਪਾਣੀ ਦਾ ਫਰਕ ਤਾਂ ਪਾਣੀ ਪੀਂਦਾ ਉਨੀ ਜੀ, ਪਰ ਕਾਰਨ ਕੀ ਹੈ, ਇਹ ਡਿਸਚਾਰਜ ਹੁੰਦੇ ਆਪਣਾ ਪਾਣੀ ਜੀ।
ਹੂੰ। ਅੱਛਾ।
ਧਰਤੀ 'ਚ ਜਿਹੜਾ ਆਪਾਂ ਕੱਦੂ ਕਰਦੇ ਜੀ, ਉਹ ਇੱਕ ਮੰਨ ਲਓ ਆਪਣੇ ਵਿਚਾਲੇ ਆਪਣੇ ਲਿਫਾਫਾ ਜਾਂ ਲੈਂਟਰ ਪਾਤਾ ਧਰਤੀ ਦੇ ਉੱਪਰ, ਉਹ ਪਾਣੀ ਉੱਪਰ ਉੱਪਰ ਰਹਿ ਜਾਂਦਾ ਜੀ।
ਅੱਛਾ। ਹੂੰ। ਹੂੰ। ਅੱਛਾ।
ਇਹ ਪਾਣੀ ਪੀਂਦਾ ਤਾਂ ਉਨੀ ਹੈ ਜੀ, ਪਰ ਉਹ ਜੇ ਆਪਾਂ ਉਹ ਦੇਖੀਏ ਵੀ ਤਹਿ ਤੱਕ ਵੀ ਡਿਸਚਾਰਜ ਹੋ ਜਾਂਦਾ ਪਾਣੀ ਇਹ ਆਪਣਾ ਥੱਲੇ ਤੱਕ ਜਾਂਦਾ ਆਪਣਾ ਪਤਾਲ ਤੱਕ ਜੀ, ਕਹਿਣ ਦਾ ਭਾਵ।
ਹੂੰ। ਹੂੰ। ਅੱਛਾ। ਉਹਦੇ ਮੁਕਾਬਲੇ ਆਮਦਨ ਕਿੰਨੀ, ਖਰਚਾ ਕਿੰਨਾ ਜੀ?
ਹਾਂ ਜੀ ਹਾਂ, ਉਹ ਦੱਸਣ ਲੱਗੇ। ਪਹਿਲੀ ਗੱਲ ਤਾਂ ਅਸੀਂ ਬੀਜ ਦੀ ਫੈਨ ਅਸੀਂ ਮੁੱਛਲ ਦੇ ਚਾਹ ਸਿੱਖਦੇ ਜੀ।
ਜਿਹੜੀ ਆਪਾਂ ਕੱਦੂ ਦੇ ਲਾਉਣੇ ਜੀ। ਹੂੰ।
ਉਹ ਹਰ ਇੱਕ ਕਿਸੇ ਦੇ ਵੱਸ ਦਾ ਰੋਗ ਨਹੀਂ ਹੈਗਾ ਜੀ।
ਅੱਛਾ।
ਉਹ ਜਦੋਂ ਮੁੱਛਲ ਬੰਦਾ ਕੱਦੂ ਕਰਕੇ ਲਾਉਂਦਾ ਜੀ, ਉਹਦੇ ਝੰਡਾ ਆਉਂਦੀ ਹੈ ਬਿਮਾਰੀ ਇੱਕ, ਝੰਡਾ ਰੋਗ ਤੁਸੀਂ ਸੁਣਿਆ ਹੋਣਾ, ਉਹਨੂੰ ਬਕਾਨੀ ਰੋਗ ਆਪਾਂ ਕਹਿੰਦੇ ਜੀ।
ਹੂੰ। ਹਾਂਜੀ। ਹਾਂਜੀ।
ਬਕਾਨੀ ਰੋਗ ਉਹਦਾ ਕੋਈ ਇਲਾਜ ਬਹੁਤ ਔਖਾ ਹੈ ਕਰਨਾ।
ਹੂੰ।
ਇਹਦੇ ਨਾਲ ਝੰਡਾ ਰੋਗ ਆਉਂਦੀ ਨਹੀਂ ਹੈਗਾ ਜੀ, ਖੇਤ ਝੰਡਾ ਮੁਕਤ ਹੋ ਜਾਂਦਾ ਜੀ।
ਅੱਛਾ ਜੀ।
ਹਾਂਜੀ ਹਾਂ, ਝੰਡਾ ਖੇਤ ਝੰਡਾ ਮੁਕਤ ਹੋ ਗਿਆ।
ਉਹ ਰੋਗ ਨਹੀਂ ਆਉਂਦਾ ਜੀ?
ਜਿਹੜੀ ਆਪਾਂ ਦਵਾਈ ਪਾਉਂਦੇ ਆ, ਪਾਉਣ ਦੀ ਆਪਾਂ ਨੂੰ ਲੋੜ ਨਹੀਂ ਜੀ ਦਵਾਈ ਪਾਉਣ ਦੀ ਵੀ।
ਅੱਛਾ।
ਹਾਂਜੀ ਹਾਂ।
ਤੇ ਖਰਚ ਕਿੰਨਾ ਆ ਜਾਂਦਾ ਉਹਦੇ ਮੁਕਾਬਲੇ ਪ੍ਰਤੀ ਏਕੜ?
ਪ੍ਰਤੀ ਏਕੜ ਦਾ ਖਰਚ ਕੋਈ ਹਿਸਾਬ ਦਾ ਲਾਇਆ ਨਹੀਂ, ਪਰ ਖਰਚ ਘੱਟ ਜਾਂਦਾ ਮੇਰੇ ਹਿਸਾਬ ਨਾਲ ਵੀ 8-10 ਹਜ਼ਾਰ ਰੁਪਏ ਖਰਚ ਘੱਟ ਜਾਂਦਾ ਜੀ ਕਿੱਲੇ ਦਾ ਜੀ।
ਅੱਛਾ ਅੱਛਾ।
ਹਾਂਜੀ ਹਾਂਜੀ।
ਤੇ ਹੋ ਕਿੰਨੀ ਜਾਂਦੀ ਹੈ?
ਹੋ ਜੀ, ਪਿਛਲੇ ਸਾਲ ਆਪਣਾ ਭਰਾ ਸਰਪੰਚ, ਕਾਲਾ ਸਰਪੰਚ ਹੈ, ਉਹ ਵੀ ਉਹਨਾਂ ਕਾਲਾ ਉਂਝ ਕਪਾਲ ਕਹਿੰਦੇ ਆ ਭਾਈ, ਵੱਡਾ ਛੋਟਾ ਉਹ।
ਹਾਂਜੀ।
ਉਹਨਾਂ ਦੇ 77 ਮਣ ਲੱਗ ਗਈ ਤੀ ਜੀ, ਪਰ ਫਿਰ ਵੀ ਅਸੀਂ ਨਾ 70 ਹੀ ਕਹਿੰਦੇ ਹਾਂ, ਕਿਉਂਕਿ ਵੀ 30 ਕੁਇੰਟਲ ਹੀ ਬਹੁਤ ਹੁੰਦੀ ਜੀ।
ਅੱਛਾ ਜੀ। ਹੂੰ।
70 ਮਣ ਦੀ, 70 ਮਣ ਦੀ 28 ਕੁਇੰਟਲ ਹੋ ਗਈ ਜੀ।
ਹੂੰ। ਹਾਂਜੀ।
70 ਮਣ ਦੀ ਹੋ ਗਈ 31 ਕੁਇੰਟਲ ਜੀ।
ਹੂੰ।
ਚਲੋ ਜੇ ਆਪਾਂ 70 ਮਣ ਮੰਨ ਕੇ ਚੱਲੀਏ 28 ਕੁਇੰਟਲ, ਫਿਰ ਵੀ ਬਹੁਤ ਹੈ ਜੀ।
ਤੁਸੀਂ ਇਹ ਤਕਨੀਕ ਕਿੱਥੋਂ ਲਈ ਸੀ?
ਤਕਨੀਕ ਤਾਂ ਹੈ ਤਾਂ ਬਸ ਮੇਰਾ ਹੀ, ਬਾਕੀ ਮੈਂ ਥੋੜ੍ਹੀ ਥੋੜ੍ਹੀ ਵੀਡੀਓ ਦੇਖੀ ਸੀ ਨਾ, ਇੱਕ ਆਪਣਾ ਮੁੰਡਾ ਯੂਟਿਊਬਰ ਲੱਖੀ ਉੱਥੇ ਗਿਆ ਹੈ ਬਰਨਾਲੇ ਤੋਂ, ਜਿਹੜਾ ਪੈਦਾਵਾਰ ਵਾਲਾ ਆਪਣਾ ਪੰਜਾਬ ਬਾਜ਼ਾਰ ਵਾਲਾ, ਉਹਦਾ ਭਰਾ ਗਿਆ ਅਮਰੀਕਾ, ਉੱਥੇ ਛਿੱਟਾ ਮਾਰ ਕੇ ਵੇਚਦੇ ਨੇ ਜੀ।
ਅੱਛਾ। ਹਾਂਜੀ। ਅੱਛਾ। ਅੱਛਾ।
ਤਕਨੀਕ ਉੱਥੋਂ ਦੀ ਅਮਰੀਕਾ ਦੀ, ਪਰ ਵਰਤੀ ਮਤਲਬ ਕਿ ਆਪਣੇ ਪਿੰਡ ਵਾਲਾ ਏਰੀਆ ਤਾਂ ਇਕੱਲਾ ਮੈਂ ਹੀ ਵਰਤੀ ਜੀ 2020 'ਚ ਜੀ।
ਅੱਛਾ ਅੱਛਾ ਅੱਛਾ। ਤੁਹਾਡੇ ਢੰਡਿਆਲ ਪਿੰਡ ਦੇ ਵਿੱਚ ਕਿੰਨੇ ਕੁ ਏਕੜ ਲੱਗਣ ਲੱਗੀ ਤੁਹਾਡੇ ਤੋਂ ਬਾਅਦ?
ਪਹਿਲਾਂ ਤਾਂ ਮੈਂ ਤੇ ਜੀ ਮੈਨੂੰ ਮਜ਼ਾਕ ਕਰਦੇ ਲੋਕ ਜੀ, ਉਹਦੇ ਬਾਅਦ ਮੇਰੇ ਤਾਇਆ ਚਾਚੇ ਹੋ ਗਏ ਜੀ।
ਹੂੰ।
ਇਸ ਵਾਰ ਮਤਲਬ 200 ਕਿੱਲੋ ਪਲੱਸ ਹੋ ਗਈ ਜੀ।
ਅੱਛਾ ਜੀ।
ਹਾਂਜੀ ਹਾਂਜੀ, 150 ਕਿੱਲੋ ਵੇਚ ਗਿਆ, ਬਾਕੀ ਮੈਨੂੰ ਲੱਗਦਾ 50-60 ਕਿੱਲੋ ਹੋਰ ਬੀਜਣਗੇ ਜੀ।
ਵਾਹ ਜੀ ਵਾਹ। ਹੂੰ। ਤੇਰੇ ਕੋਲੇ ਬਾਣ ਕਿੰਨਾ?
200 ਕਿੱਲੇ ਦਾ ਪਲੱਸ ਹੋ ਜਾਊਗਾ ਜੀ। ਮੇਰੇ ਕੋਲ 8 ਕਿੱਲੇ ਦਾ ਪਲੱਸ ਹੋ ਜੀ।
ਅੱਛਾ, ਤੇ ਇਹ ਕਿੰਨੀ ਬੀਜਦੇ ਹੋ?
ਹਾਂਜੀ ਹਾਂਜੀ। ਇਹ ਤਾਂ ਮੇਰੇ ਕੋਲ 2.5 ਕਿੱਲੇ ਬਚਦਾ ਵਾਹਣ, ਇਹ ਬੀਜਦਾ, ਬਾਕੀ ਮੇਰੀ ਕੰਮ ਪਨੀਰੀ ਦਾ ਜੀ, ਪਨੀਰੀ ਅੱਜ ਸ਼ੁਰੂ ਕਰ ਬੀਜਣੀ, 5-6 ਕਿੱਲੇ ਪਨੀਰੀ ਬੀਜ ਦੂੰਗਾ ਜੀ।
ਅੱਛਾ, ਫਿਰ ਸਾਰੀ ਕਿਉਂ ਨਹੀਂ ਬੀਜਦੇ?
ਹਾਂਜੀ। ਫਿਰ ਮੈਂ ਪਨੀਰੀ ਜ਼ਰੂਰੀ ਮੈਨੂੰ ਜੀ, ਜਿਹੜੇ ਮੇਰੇ ਪੱਕੇ ਗਾਹਕ ਲੱਗੇ ਹੋਏ ਨੇ ਜੀ ਮੱਕੀਆਂ ਵਾਲੇ ਜੀ, ਉਹ ਪਨੀਰ ਪੱਕਾ ਲੈਣ ਆਉਂਦੇ ਨੇ, ਉਹ ਫੋਨ ਹੀ ਕਰ ਦਿੰਦੇ ਨੇ ਵੀ ਸਾਡੇ ਪਨੀਰੀ ਬੀਜ ਦੇ ਜੀ।
ਹਾਂਜੀ। ਅੱਛਾ, ਉਹਦੇ ਚੋਂ ਵੀ ਡਬਲ ਕੱਢਦੇ ਹੋ ਵੀ ਪਹਿਲਾਂ ਪਨੀਰੀ ਤੇ ਉਸ ਤੋਂ ਬਾਅਦ ਫਿਰ ਝੋਨਾ ਲਾ ਦਿੰਦੇ ਹੋ।
ਹਾਂ ਜੀ ਹਾਂ, ਉਹ ਤਾਂ ਫਿਰ ਪਨੀਰ ਨਹੀਂ, ਪਨੀਰੀ ਦਾ ਹਾਂ ਉਹ ਅੱਡ ਪ੍ਰੋਸੈਸ ਹੈ ਜੀ। ਹਾਂ ਜੀ ਹਾਂ, ਜਿਹੜਾ ਉਹ ਤਾਂ ਸਿੱਟੇ ਆਈ, ਉਹ ਤਾਂ ਗੱਲ ਹੀ ਖਤਮ ਹੋ ਗਈ, ਆਪਣੇ ਬੀਜ ਤੇ ਅੱਜ ਵਿਹਲੇ ਹੋ ਗਏ ਆਪਾਂ ਜੀ।
ਹੂੰ ਹੂੰ
ਜਿਹੜਾ ਪਨੀਰੀ ਹੈ ਜੀ, ਪਨੀਰੀ ਬੀਜ ਕੇ ਆਪਾਂ ਪਨੀਰੀ ਪੱਟੀ ਜਾਵਾਂਗੇ, ਉਹਦੇ ਨਾਲ ਮਗਰ ਦੇ ਬਾਅਦ ਝੋਨਾ ਆਪਾਂ ਲਾਈ ਜਾਵਾਂਗੇ ਜੀ।
ਹੂੰ।
ਹਾਂਜੀ ਹਾਂਜੀ।
ਸਮਾਂ ਕਿੰਨਾ ਕੁ ਲੈਂਦੀ ਹੈ ਉਹਦੇ ਮੁਕਾਬਲੇ ਪੱਕਣ ਦੇ?
ਪੱਕਣ ਦੇ ਮੁਕਾਬਲੇ ਹਫ਼ਤਾ ਘੱਟ ਲੈਂਦੀ ਇਹ ਜੀ। ਉਂਝ ਇਹਦਾ 152 ਕੁ ਦਿਨ ਦੀ ਵੈਰਾਈਟੀ ਹੁੰਦੀ ਹੈ ਇਹ ਮੁੱਛਲ ਜਿਹੜੀ 1401 ਹੁੰਦੀ ਹੈ, ਇਹ ਬਸ 115 ਕੁ ਦਿਨ ਲੈ ਜਾਂਦੀ ਜੀ।
ਹੂੰ। ਅੱਛਾ।
ਕਿਉਂਕਿ ਜਿਹੜਾ ਆਪਾਂ ਪੱਟ ਕੇ ਪਨੀਰੀ ਦੁਬਾਰਾ ਲਾਉਂਦੇ ਨਾ, ਉਹ ਹਫ਼ਤਾ ਕੁ ਵੱਧ ਲੈ ਜਾਂਦੀ ਜੀ।
ਹੂੰ।
ਹਾਂਜੀ, ਇਹ ਫਰਕ ਹੋ ਜਾਂਦਾ ਜੀ।
ਇਹ ਇਕੱਲਾ ਮੁੱਛਲੇ ਕਹਿੰਦੇ ਨੇ ਕਿ ਇਹਦੀ ਵੈਰਾਈਟੀ ਵੀ ਹੈਗੀ?
ਵੈਰਾਈਟੀ ਬਸ 1401 ਜੀ।
ਜੀ।
ਹਾਂਜੀ ਹਾਂ, ਮੁੱਛਲ ਬਸ 1401 ਇੱਕ ਨਾਮ ਹੀ ਇਹਦਾ ਵੈਰਾਈਟੀ ਜੀ 1401, ਕਿਉਂਕਿ ਹਰ ਆਮ ਕਿਤੇ ਮਰਜ਼ੀ ਪੁੱਛ ਲਓ, ਮੁੱਛਲ ਨੂੰ ਹੀ ਜਾਣਦੇ ਲੋਕ ਜੀ।
ਹੂੰ। ਠੀਕ।
ਆਪਾਂ ਮੰਡੀ ਜਾਂਦੇ ਹਾਂ, ਤੁਸੀਂ ਜਾਂਦੇ ਹੋਣੇ ਜੀ, ਉੱਥੇ ਹੀ ਮੁੱਛਲ ਕਹਿ ਦਿੰਦੇ ਜੀ।
ਹਾਂ, ਮੁੱਛਲ ਨਾ ਕਰਕੇ ਜਾਣ। ਹਾਂਜੀ। ਹੂੰ
ਉਂਝ ਨਾਮ ਇਹਦਾ 1401 ਹੁੰਦਾ ਜੀ।
ਹੂੰ
ਪਹਿਲਾਂ ਇਹਦੀ P1 ਜੀ ਮੁੱਛਲ ਹੁੰਦੀ ਉਹ ਵੀ, ਫਿਰ PB6 ਆ ਗਈ ਜੀ, ਹੁਣ 1401 ਕਹਿਣ ਲੱਗੇ ਜੀ।
ਹੂੰ ਹੂੰ। ਕੋਈ ਰਿਸਕ ਤਾਂ ਨਹੀਂ ਕਿਸੇ ਤਰ੍ਹਾਂ ਦਾ ਹੁੰਦਾ?
ਨਹੀਂ, ਰਿਸਕ ਕੋਈ ਨਹੀਂ ਜੀ, ਰਿਸਕ ਤਾਂ ਮੰਨ ਲਓ ਰਿਸਕ ਦੀ ਨਾਲ ਫਾਇਦਾ ਹੁੰਦਾ ਜੀ, ਕਿਉਂਕਿ ਜਿਹੜੀ ਆਪਾਂ ਕੱਦੂ ਕਰਕੇ ਲਾਉਂਦੇ ਜੀ, ਉਹ ਡਰ ਹੁੰਦਾ ਝੰਡਾ ਬਿਮਾਰੀ ਦਾ ਜੀ ਇੱਕ।
ਹੂੰ ਹੂੰ ਹੂੰ। ਬਾਅਦ ਵਿੱਚ ਝੰਡਾ ਨਹੀਂ ਹੁੰਦਾ।
ਉਹਨੂੰ ਆਪਾਂ ਬਕਾਣੀ ਰੋਗ ਕਹਿੰਦੇ ਆ ਜੀ ਉਹਨੂੰ, ਝੰਡਾ ਬਕਾਣੀ ਰੋਗ ਆ, ਉਹ ਤਾਂ ਐਂ ਭੁੱਲ ਜਾਓ ਜੀ।
ਹੂੰ ਹੂੰ
ਆਪਾਂ ਨਾ ਜੇ ਪੇਡੇ ਝੰਡਿਆਂ ਵਾਲੇ 'ਚ ਬੀਜ ਝਾੜਾਂਗੇ, ਤੁਸੀਂ ਝੰਡੇ ਵਾਲੇ ਪੇਡੇ ਝਾੜ ਲਓ ਜੀ, ਵੀ ਇਹਨੂੰ ਝੰਡੇ ਦੀ ਬਿਮਾਰੀ ਜੀ, ਉਹ ਬੀਜ ਲਓ ਜੀ, ਫਿਰ ਵੀ ਝੰਡਾ ਕੱਢਦੇ ਨਹੀਂ ਗੀ ਜੀ।
ਹੂੰ ਹੂੰ। ਜੀ ਜੀ
ਹਾਂਜੀ ਹਾਂ, ਇੰਨਾ ਮਤਲਬ ਕਿ ਵਧੀਆ ਪ੍ਰੋਸੈਸ ਸੀ ਜੀ।
ਜੀ ਜੀ।
ਹਾਂਜੀ ਹਾਂ।
ਤੇ ਇਹਦੀ ਕਟਾਈ ਬਾਈ ਫਿਰ ਕੰਬਾਈਨ ਰਾਹੀਂ ਜ਼ਰੂਰੀ ਹੈ ਜਾਂ ਫਿਰ ਹੱਥੀਂ?
ਉਹਨਾਂ ਦਾ ਕੰਬਾਈਨ ਨਾਲ ਹੋ ਜਾਂਦੀ ਕਟਾਈ ਜੀ, ਸਾਰੇ ਕਰਦੇ ਨੇ ਸਾਡੇ ਘਰ, ਪਰ ਜਿਹੜਾ ਮੇਰਾ ਪ੍ਰੋਸੈਸ ਥੋੜ੍ਹਾ ਜਿਹਾ ਨਾ, ਮੈਂ ਬੀਜ ਵੇਚਦਾ ਜੀ।
ਹੂੰ ਹੂੰ। ਅੱਛਾ।
ਮੈਂ ਜਿਵੇਂ ਪੱਕ ਗਈ ਜੀਰੀ ਆਪਣੀ ਜੀ, ਮੈਂ ਲਾ ਕੇ ਲੇਬਰ ਵਾਲੇ ਪਿੰਡ 'ਚੋਂ ਦਿਹਾੜੀ ਜਾਂ ਉਹ ਆਪਣਾ ਬੱਚੇ ਮਿਲ ਜਾਂਦੇ ਨੇ, ਜਨਾਨੀ ਆ, ਉਹਨਾਂ ਨੂੰ ਮੈਂ ਲੈ ਆਉਂਦਾ ਇੱਥੇ ਕਟਾ ਕੇ, ਇੱਕ ਦੋ ਸੱਟਾਂ ਮਰਾ ਕੇ ਜੀ, ਉਹ ਬੀਜ ਬਣ ਜਾਂਦਾ ਵਧੀਆ ਜੀ।
ਹੂੰ। ਅੱਛਾ।
ਬਾਕੀ ਉਹ ਤੋਂ ਬਾਅਦ ਜਿਹੜਾ ਬਰੀਕ ਬੀਜ ਹੁੰਦਾ ਉਹ ਅੱਡ ਪੱਲੇ ਝਾੜ ਲੈਂਦਾ ਜੀ।
ਹੂੰ।
ਜਿਹੜਾ ਮੋਟਾ ਹੁੰਦਾ ਉਹ ਮੈਂ ਰੱਖ ਲੈਂਦਾ, ਮੈਂ ਮਤਲਬ ਕਿ ਹਰ ਸਾਲ ਸੇਲ ਕਰ ਦਿੰਦਾ ਬਸ ਜੀ।
ਅੱਛਾ, ਫਿਰ ਬਾਅਦ ਚ ਬੀਜ ਦੇ ਰੂਪ 'ਚ ਵੇਚਦੇ ਹੋ?
ਹਾਂ, ਬੀਜ ਦੇ ਰੂਪ 'ਚ ਵੇਚ ਦਿੰਦਾ ਜੀ। ਕੁਛ ਕੁ ਬਚ ਜਾਂਦਾ ਉਹ ਮੈਂ ਆਪਣੀ ਪਨੀਰੀ ਬੀਜ ਲੈਂਦਾ ਜੀ।
ਜੀ। ਅੱਛਾ।
ਹਾਂਜੀ, 5-6 ਕਿੱਲੇ ਪਨੀਰੀ ਬੀਜ ਲੈਂਦਾ ਜੀ।
ਤੇ ਫਿਰ ਹੋਰ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਾਡੇ ਕਿਸਾਨ ਵੀਰਾਂ ਨੂੰ?
ਹਾਂਜੀ, ਕਿਸਾਨ ਵੀਰਾਂ ਨੂੰ ਸੁਨੇਹਾ ਜੀ ਵੀ ਇਕੱਲਾ ਕਿਸਾਨ ਵੀਰਾਂ ਨੂੰ ਨਹੀਂ, ਆਪਣੇ ਕਿਸਾਨ ਜਥੇਬੰਦੀ ਨੂੰ ਵੀ ਸੁਨੇਹਾ ਹੈ ਜੀ ਮੇਰਾ ਜੀ, ਵੀ ਹਰ ਇੱਕ ਪਿੰਡ 'ਚ 1-2 ਕਿੱਲਾ ਜ਼ਰੂਰ ਲਾਓ ਜੀ।
ਹੂੰ ਹੂੰ। ਅਮਰੀਕਾ ਦੀ ਤਕਨੀਕ ਦੇ।
ਇੱਕ ਦੇ ਹਾਂ ਜੀ ਹਾਂ, ਜ਼ਰੂਰ ਲਾ ਲਓ।
ਹੂੰ
ਉਹ ਤੋਂ ਬਾਅਦ ਇਹ ਬੀਜ ਕੇ ਜੀ, ਜੇ ਤੁਸੀਂ ਤੁਹਾਡੇ ਨੂੰ ਐਂ ਲੱਗੋ ਆਪਣੇ ਕੋਲ ਅੱਜ 2 ਮਹੀਨੇ ਪਏ ਨੇ ਜੀ, 2 ਤੋਂ ਵੀ 3 ਮਹੀਨੇ ਹੋਣੇ, 2.5 ਮਹੀਨੇ ਹੋਣੇ ਜੀ ਆਪਣੇ ਕੋਲ।
ਹੂੰ ਹੂੰ ਹੂੰ
ਜੇ ਅੱਜ ਮੇਰੇ ਕਹੇ ਤੋਂ ਕਿਸੇ ਬੰਦੇ ਨੇ ਜੀ, ਕਿਸੇ ਜ਼ਿਮੀਂਦਾਰ ਨੇ 1-2 ਕਿੱਲੇ ਬੀਜ ਲਏ ਜੀ, ਉਹਨੂੰ ਵਧੀਆ ਨਾ ਲੱਗੀ। 2 ਮਹੀਨਿਆਂ ਬਾਅਦ ਮੇਰੀ ਪਨੀਰੀ ਬੀਜੀ ਹੋਈ ਜੀ, ਉਹ ਵਾਹਣੀ ਪੈ ਗਈ ਉਹਨੂੰ। ਉਹ ਮੈਂ ਪਨੀਰੀ ਦੇ ਪੈਸੇ ਨਹੀਂ ਲੈਂਦਾ ਜੀ, ਉਹ ਪੱਟ ਕੇ ਲੈ ਜੇ ਮੇਰੇ ਤੋਂ, ਮੈਂ ਪੰਜੀ ਨਹੀਂ ਲੈਂਦਾ ਜੀ। ਚਾਹ ਪਾਣੀ ਦੀ, ਰੋਟੀ ਪਾਣੀ ਦੀ ਸੇਵਾ ਕਰੂੰਗਾ ਜੀ।
ਅੱਛਾ।
ਹਾਂਜੀ ਹਾਂਜੀ।
ਅੱਛਾ, ਇੱਕ ਇਹ ਜੀ, ਇੱਕ ਹੋਰ ਦੱਸੋ ਵੀ ਇਹਦੇ 'ਚ ਪਾਣੀ ਖੜਾਉਣਾ ਪੈਂਦਾ ਹੈ ਜਾਂ ਲਾਉਣਾ ਪੈਂਦਾ ਹੈ?
ਜੇ ਉਹਦੇ ਮਨ ਨਾਲ ਕੀ ਗੱਲ ਹੈ ਜੀ। ਹਾਂਜੀ ਹਾਂਜੀ। ਨਾ ਜੀ, ਪਾਣੀ ਖੜਾਉਣ ਦੀ ਲੋੜ ਨਹੀਂ ਜੀ, ਜਿੰਨਾ ਪਾਣੀ ਸੁੱਕਿਆ ਹੋਊਗਾ ਜੀ ਉਨਾ ਬੂਝਾ ਮਤਲਬ ਕਿ ਬੂਟਾ ਵਧੀਆ ਬਣਦਾ ਉਹਦਾ ਜੀ।
ਅੱਛਾ।
ਹਾਂਜੀ ਹਾਂਜੀ।
ਕਿੰਨੇ ਦਿਨਾਂ ਬਾਅਦ ਪਾਣੀ ਦਿੰਦੇ ਹੋ ਫਿਰ?
ਪਾਣੀ ਜੀ ਇਸ ਵਾਰ ਥੋੜ੍ਹਾ ਗਰਮੀ ਜ਼ਿਆਦਾ ਜੀ, ਟੈਂਪਰੇਚਰ, ਇਸ ਵਾਰ ਹਫ਼ਤਾ ਮੈਨੂੰ ਲੱਗਦਾ ਵੀ ਹਫ਼ਤੇ ਬਾਅਦ ਦੇਣਾ ਪਊਗਾ ਜੀ, ਉਂਝ ਤਾਂ 10 ਦਿਨ ਲੰਘ ਦਿੰਦੇ ਜੀ।
ਮਤਲਬ ਕੱਦੂ ਵਾਲੀ ਤਕਨੀਕ ਵਾਂਗੂ ਇਹ ਨਹੀਂ ਹੈਗਾ ਪਾਣੀ ਖੜਾਉਣਾ ਪਊਗਾ ਜੀ?
ਨਹੀਂ ਨਹੀਂ, ਉਹ ਤਾਂ ਇੱਕ ਆਪਣਾ ਪ੍ਰੋਸੈਸ ਅਲੱਗ ਹੈ। ਕਾਰਨ ਕੀ ਹੈ, ਜਿਹੜੇ ਕੱਦੂ ਵਾਲੀ ਹੈ ਉਹਦੇ ਤੇੜਾ ਪੱਟਦੇ ਨੇ ਜੀ, ਉਹ ਆਪਾਂ ਨੂੰ ਡਰ ਹੁੰਦਾ ਹੈ।
ਹੂੰ ਹੂੰ
ਇਹਦਾ ਜਿਵੇਂ ਆਪਾਂ ਕੱਖ ਬੀਜ ਲਏ ਜੀ, ਉਹ ਤੇੜ ਨਹੀਂ ਵੱਟਦੇ ਜੀ, ਉਹ ਕੰਮ ਇਹ ਹੈ ਜੀ, ਜਿੰਨਾ ਸੁੱਕੇ ਪਾਣੀ ਆਊਗਾ ਉਨੀ ਬੂਟਾ ਵਧੀਆ ਬਣਦਾ ਇਹਦਾ ਜੀ, ਨਾ ਨਾ ਉਹਨੂੰ ਬਿਮਾਰੀ ਆਉਂਦੀ ਜੀ ਬਸ ਜੀ।
ਹੂੰ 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 ਜੀ ਜੀ।
ਹਾਂਜੀ ਹਾਂਜੀ। ਆਹ ਮੇਰਾ ਸੁਨੇਹਾ ਦੁਬਾਰੇ ਤੁਹਾਨੂੰ ਫੇਰ ਕਹਿ ਰਿਹਾ ਜੀ ਵੀ ਜੇ ਕਿਸੇ ਮੈਨੂੰ ਪੁੱਛ ਕੇ ਵੀਡੀਓ ਲਾ ਲਓ, ਕੁਛ ਮਰਜ਼ੀ ਦੇਖ ਕੇ ਬੀਜ ਲਏ ਜੀ, ਮੈਨੂੰ ਦੱਸ ਦੇਵੇ ਜੀ।
ਸੋ ਹੂੰ ਹੂੰ ਨੰਬਰ ਬੋਲ ਦਿਓ ਤੁਹਾਡਾ ਜੀ।
ਹਾਂਜੀ, ਮੇਰਾ ਨੰਬਰ 9815282603, ਇਹ ਮੇਰਾ ਨੰਬਰ ਹੈ ਜੀ। ਮੈਨੂੰ ਦੇਖ ਕੇ ਬੰਦਾ ਬੀਜ ਲੇ ਜੀ, ਉਹਨੂੰ 2 ਮਹੀਨਾ 1.5 ਮਹੀਨੇ ਬਾਅਦ ਨਾ ਚੰਗੀ ਲੱਗੇ ਜੀ, ਵਾਹ ਕੇ ਮੈਨੂੰ ਫੋਨ ਕਰਕੇ ਆ ਜਾਏ ਜੀ।
ਹੂੰ
ਜਿਹੜੀ ਮੇਰੇ ਖੇਤ ਵਿੱਚ ਪਨੀਰੀ ਬੀਜੀ ਹੋਈ ਹੈ ਜੀ, 1692 1847 ਮੁੱਛਲ 126 PR 126 31, ਬਿਨਾਂ ਪੁੱਛੇ ਪੱਟ ਕੇ ਲੈ ਜੀ ਮੇਰੇ ਤੋਂ ਜੀ।
ਜੀ ਜੀ।
ਹਾਂਜੀ, ਆਪਾਂ ਆਹ ਕਰ ਸਕਦੇ ਹਾਂ, ਇੱਕ ਸੇਵਾ ਕਰ ਸਕਦੇ ਆਪਾਂ ਜੀ।
ਜੀ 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 ਜੀ।
ਹਾਂਜੀ ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਧੰਨਵਾਦ ਆਪਣਾ, ਬਹੁਤ ਸੋਹਣਾ ਟਾਈਮ ਕੱਢਿਆ ਜੀ।
ਜੀ ਜੀ, ਕੋਈ ਗੱਲ ਨਹੀਂ।
ਹਾਂਜੀ।
ਸੋ ਦੋਸਤੋ, ਇਹ ਸਨ ਕਾਲਾ ਸੇਖੋਂ ਜੀ, ਤੇ ਬਕਾਇਦਾ ਇਹਨਾਂ ਨੇ ਇਹ ਵੀ ਸ਼ਰਤ ਰੱਖੀ ਹੈ ਵੀ ਜੇ ਕਿਸੇ ਨੂੰ ਕੋਈ ਲੱਗਦਾ ਹੈ ਇਹਦੀ ਤਕਨੀਕ ਨਾਲ ਬੀਜ ਦੇਣੀ ਨਹੀਂ ਹੁੰਦੀ ਤਾਂ ਉਹਨੂੰ ਆਪਦੀ ਜਿਹੜੀ ਪਨੀਰੀ ਹੈ ਉਹ ਬਿਲਕੁਲ ਫ੍ਰੀ ਦੇਵਾਂਗਾ। ਤੇ ਬਾਈ ਨੇ ਨੰਬਰ ਬੋਲ ਦਿੱਤਾ
ਹਾਂਜੀ, ਉਹਨੇ ਕਿੱਲੇ ਜਿੰਨੇ ਉਹ ਮੇਰੇ ਕਹਿ ਤੋਂ ਬੀਜਣਗੇ ਜੀ।
ਜੀ। ਜੀ, ਜਿੰਨੇ ਕਿੱਲੇ ਉਹ ਬੀਜਣਗੇ।
ਹਾਂਜੀ ਹਾਂ, ਹਾਂਜੀ ਹਾਂ ਹਾਂ, 2 ਕਿੱਲੇ 4 ਕਿੱਲੇ।
ਠੀਕ ਹੈ ਜੀ। ਤੇ ਨਾਲ, ਹਾਂਜੀ, ਤੇ ਨਾਲ ਹੀ ਬਾਈ ਦਾ ਨੰਬਰ ਹੈ ਜਿਹੜਾ ਉਹ ਅਸੀਂ ਸਕਰੀਨ ਤੇ ਵੀ ਲਾਵਾਂਗੇ ਤੇ ਬਾਈ ਨੇ ਬੋਲ ਵੀ ਦਿੱਤਾ ਹੈ। ਸੋ ਇਸ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਜਦੋਂ ਕੋਈ ਨਵੀਂ ਤਕਨੀਕ ਆਉਂਦੀ ਹੈ ਨਾ, ਤਾਂ ਕਿ ਆਪਾਂ ਉਹਨੂੰ ਹੋਰ ਲਾਗੂ ਕਰਨ ਵਾਸਤੇ, ਹੋਰ ਕਿਸਾਨ ਭਰਾਵਾਂ ਨੂੰ ਅਵੇਅਰ ਕਰਨ ਵਾਸਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ।
ਉਹਦਾ ਨਾਮ ਉਹਨਾਂ ਦਾ ਪੇਜ ਵੀ ਹੈਗਾ ਜੀ, ਜਿਨ੍ਹਾਂ ਦੇ ਮੈਂ ਵੀਡੀਓ ਦੇਖੀ ਸੀ, ਲੱਖੀ ਸ਼ੇਰਗਿੱਲ ਪੇਜ ਜੀ ਸ਼ਾਇਦ, ਕੈਲੀਫੋਰਨੀਆ, ਜਿਹੜਾ ਪੰਜਾਬ ਪੈਦਾਵਾਰ ਵਾਲੇ ਆਪਣਾ ਕੀ ਨਾਮ ਉਹਨਾਂ ਦਾ ਜੀ, ਪੰਜਾਬ ਪੈਦਾਵਾਰ ਵਾਲੇ ਸੁੱਖੀ ਸ਼ੇਰਗਿੱਲ, ਉਹਦਾ ਭਰਾ ਹੈ ਸ਼ਾਇਦ ਮੈਨੂੰ ਲੱਗਦਾ ਜੀ, ਜਾਂ ਚਾਚੇ ਤਾਏ ਦੇ ਮੁੰਡੇ ਹੋਣੇ ਜੀ।
ਜੀ ਜੀ ਜੀ। ਹਾਂਜੀ ਹਾਂਜੀ। ਸੁੱਖੀ। ਜੀ ਜੀ ਜੀ। ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਉਹਨਾਂ ਦੇ ਦੇਖ ਕੇ ਹੀ ਬੀਜੀ ਪਹਿਲੀ ਵਾਰੀ ਮੈਂ ਜੀ। ਹਾਂਜੀ ਹਾਂਜੀ।
ਸੋ ਧੰਨਵਾਦ ਜੀ।
ਧੰਨਵਾਦ ਜੀ।